ਅ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਮੈਂ ਡਾਕਟਰ ਤਕਦੀਰ ਆਈ ਐਮ ਪ੍ਰੋਫੈਸ਼ਨਲੀ ਆਮ ਡਾਕਟਰ ਇਨ ਕੰਪਿਊਟਰ ਸਾਇੰਸ ਐਂਡ ਵਰਕਿੰਗ ਐਸ ਪ੍ਰੋਫੈਸਰ ਐਟ ਰੀਜਨਲ ਕੈਂਪਸ ਗੁਰਦਾਸਪੁਰ ਐਂਡ ਪੈਸ਼ਨਲੀ ਆਈ ਐਮ ਇੰਸਟਾਗ੍ਰam ਕ੍ਰੀਏਟਰ ਐਂਡ ਮੈਂ ਆਪਣੀ ਇੰਸਟਾਗ੍ਰam ਤੇ ਮੈਂ ਆਪਣੀ 올ਡ ਕਲਚਰ ਨੂੰ ਲੈ ਕੇ ਰੀਲਸ ਬਣਾਨੀ ਆ ਜਿਹਦੇ ਕਰਕੇ ਜਿਸ ਵਿੱਚ ਮੈਂ ਆਪਣੇ 올ਡ ਕਲਚਰ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਹੀ ਆ ਆਪਣੀ ਯੂਥ ਨੂੰ ਦੱਸ ਰਹੀ ਆ ਕਿ ਸਾਡਾ 올ਡ ਕਲਚਰ ਬਹੁਤ ਹੀ ਰਿਚ ਸੀ ਤੇ ਅੱਜ ਕੱਲ ਜੋ ਵੀ ਚੱਲ ਰਿਹਾ ਉਹਦੇ 베ਸਟ ਹੈ ਤੇ ਸਾਨੂੰ ਉਹਨੂੰ ਵੀ ਨਾਲ ਹੀ ਲੈ ਕੇ ਚੱਲਣਾ ਚਾਹੀਦਾ ਹੈ 2 ਸਾਲ ਪਹਿਲਾਂ ਇੰਸਟਾਗ੍ਰam ਤੇ ਕਿਸੇ ਕ੍ਰੀਏਟਰ ਨੂੰ ਦੇਖ ਕੇ ਮੇਰੇ ਮਨ ਵਿੱਚ ਆਇਆ ਕਿ ਮੈਂ ਵੀ ਇਹ ਕਰ ਸਕਦੀ ਹਾਂ ਮੇਰੇ 'ਚ ਇਹ ਟੈਲੈਂਟ ਹੈ ਤੇ ਮੈਂ ਆਪਣੇ ਹਸਬੰਦ ਨਾਲ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਬਿਲਕੁਲ ਮੇਰੀ ਫੁੱਲ ਸਪੋਰਟ ਕੀਤੀ ਔਰ ਅਸੀਂ ਮਤਲਬ ਸੋਸ਼ਲ ਮੀਡੀਆ ਤੇ ਆ ਗਏ ਉਸ ਤੋਂ ਬਾਅਦ ਵਿੱਚ ਫਿਰ ਮੈਂ ਬਿਊਟੀ ਪੇਜੈਂਟ ਆਫਟਰ 1 ਇਅਰ ਬਿਊਟੀ ਪੇਜੈਂਟ ਵਿੱਚ ਅਪਲਾਈ ਕਰ ਦਿੱਤਾ ਔਰ ਅੱਜ ਮੈਂ ਮਿਸਿਸ ਇੰਡੀਆ 2025 ਬਿਊਟੀ ਵਿਦ ਬ੍ਰਿੰਦਾ ਅਵਾਰਡ ਲੈ ਕੇ ਆਈ ਹਾਂ ਇਸ ਤੋਂ ਪਹਿਲਾਂ ਮੈਂ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਜਿਹਦੇ ਵਿੱਚ ਮੈਂ ਮਿਸਿਸ ਪੰਜਾਬ 2025 Winner ਰਹੀ ਅਤੇ ਮੈਨੂੰ ਉਸ ਦੇ ਨਾਲ ਮੈਨੂੰ ਉਹਨਾਂ ਨੇ ਇੱਕ ਸਪੈਸ਼ਲ ਅਵਾਰਡ ਦਿੱਤਾ ਹੈ। ਅ दैट इज ਸੋਸ਼ਲ ਮੀਡੀਆ ਦੀਵਾ। ਇਹਦੇ ਵਿੱਚ ਉਹਨਾਂ ਨੇ ਮੈਨੂੰ ਇਹ ਇਸ ਚੀਜ਼ ਨੂੰ ਰਿਪਰੈਜ਼ੈਂਟ ਕੀਤਾ ਕਿ ਮੈਂ ਆਮ ਲਾਈਟਨਿੰਗ ਦਾ ਸੋਸ਼ਲ ਮੀਡੀਆ। ਕਿੰਨੀ ਦੇਰ ਦੀ ਮਿਹਨਤ ਸੀ ਰੀਲ ਬਣਾਣਾ ਕਿਦੋਂ ਸ਼ੁਰੂ ਕੀਤਾ ਸੀ ਔਰ ਬਿਊਟੀ ਕੰਪੀਟੀਸ਼ਨ ਕਿੰਨੇ ਦੇਰ ਚ ਅਚੀਵ ਕੀਤੇ ਸਾਰੇ। ਮੈਂ 2 ਸਾਲ ਪਹਿਲਾਂ ਸੋਸ਼ਲ ਮੀਡੀਆ ਤੇ ਆਈ ਸੀ ਤੇ ਸੋਸ਼ਲ ਮੀਡੀਆ ਦੇਖਣ ਕਰਕੇ ਮੈਨੂੰ ਬਹੁਤ ਜ਼ਿਆਦਾ ਅਵੇਅਰਨੈਸ ਹੋਈ ਕਿ ਬਹੁਤ ਸਾਰੇ ਕੰਪੀਟੀਸ਼ਨਸ ਹੁੰਦੇ ਨੇ ਜਿਨ੍ਹਾਂ ਵਿੱਚ ਅਸੀਂ ਜਾ ਸਕਦੇ ਹਾਂ ਔਰ ਮੈਂ ਇੱਕ ਪੇਜ ਦੇਖਿਆ ਜਿਹਦੇ ਵਿੱਚ ਮੈਂ ਰਜਿਸਟਰ ਕੀਤਾ ਮਿਸਿਸ ਇੰਡੀਆ 2025 ਲਈ ਤੇ ਉੱਥੋਂ ਮੈਂ ਮਿਸਿਸ ਇੰਡੀਆ 2025 ਬਿਊਟੀ ਵਿਦ ਬ੍ਰੇਨ ਦਾ ਮੈਂ ਇੱਕ ਅਵਾਰਡ ਲੈ ਕੇ ਆਈ ਹਾਂ ਔਰ ਇਸ ਤੋਂ ਪਹਿਲਾਂ ਮੈਂ ਮਿਸਿਸ ਇੰਡੀਆ 2025 ਪਹਿਲਾਂ ਮੈਂ ਆਪਣੇ ਸੌਰੀ ਗਲਤ ਬੋਲਤਾ ਮੈਂ हां मिसेस पंजाब 2025 आ, मैं सेलेक्ट हुई जिथे ਵਿੱਚ ਮੈਂ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਤੇ ਉਸ ਤੋਂ ਬਾਅਦ ਵਿੱਚ ਫਿਰ ਮੈਂ ਇੰਡੀਆ ਲੈਵਲ ਦਾ ਕੰਪੀਟੀਸ਼ਨ ਜਿਹੜਾ ਸੀ ਉਹ ਉਹਦੇ ਵਿੱਚ ਮੈਂ ਪਾਰਟਿਸਿਪੇਟ ਕੀਤਾ ਤੇ ਮੈਂ ਮਿਸਿਸ ਇੰਡੀਆ 2025 ਬਿਊਟੀ ਵਿਦ ਬ੍ਰੇਨ ਮੈਨੂੰ ਅਵਾਰਡ ਮਿਲਿਆ ਠੀਕ ਹੀ ਤਿਆਰੀ ਕੀਤੀ ਕਿ ਕਿ ਮਿਹਨਤ ਕੀਤੀ ਕਿਉਂਕਿ ਦੇਖਿਆ ਤੁਹਾਡੇ ਸਾਰੇ ਘਰ ਵਿੱਚ ਕਲਚਰਲ ਸਮਾਨ ਕਲਾਤਮਕ ਸਮਾਨ ਪਿਆ ਹੋਇਆ ਇਹਦੀ ਖਰੀਦਾ ਦੀ ਇਹਦੇ ਨਾਲ ਜੁੜਨਾ ਬਹੁਤ ਵੱਡੀ ਗੱਲ ਹੈ ਇੰਨੀ ਕਮਿਹਨਤ ਕਰਨੀ ਪਈ। ਅਹ ਦੇਖੋ ਇਹ ਜੋ ਵੀ ਅੱਜ ਅਸੀਂ ਅਚੀਵਮੈਂਟ ਸਾਨੂੰ ਮਿਲੀ ਆ ਉਹਦੇ ਪਿੱਛੇ ਬਹੁਤ ਹੀ ਹਾਰਡਵਰਕ ਹੈ। ਕਿਉਂਕਿ ਇਸ ਤਰ੍ਹਾਂ ਦੀ ਅਚੀਵਮੈਂਟ ਲੈਣਾ ਕੋਈ ਸੌਖਾ ਕੰਮ ਨਹੀਂ ਹੈ। ਇਹ ਦੇਖਣ ਵਾਲੇ ਨੂੰ ਲੱਗਦਾ ਕਿ ਇਹ ਇੱਕ ਸੌਖਾ ਕੰਮ ਹੋਏਗਾ ਪਰ ਇਹਦੇ ਵਿੱਚ ਸਾਡੀ 2 ਸਾਲ ਦੀ ਮਿਹਨਤ ਹੈ। 2 ਤੋਂ ਵੀ ਜ਼ਿਆਦਾ ਹੋਏਗੀ ਇਸ ਤੋਂ ਘੱਟ ਨਹੀਂ। ਤੇ ਜਿਹੜਾ ਮੈਂ ਆਪਣੇ ਬਿਊਟੀ ਪੇਸ਼ੈਂਟ ਲਈ ਜੋ ਵੀ ਮੈਂ ਕੀਤਾ ਉਹ 1 ਸਾਲ ਦਾ ਪੂਰਾ ਸਫ਼ਰ ਸੀ। ਜਿਹਦੇ ਵਿੱਚ ਸਾਡੀਆਂ ਗਰੂਮਿੰਗ ਕਲਾਸਿਸ ਫਿਰ ਸਾਡੀ ਜਿਹੜੀ ਟੈਲੈਂਟ ਰਾਊਂਡ ਇੰਟਰੋਡਕਸ਼ਨ राउंड ਕੁਐਸਚਨ ਆਨਸਰ राउंड ਸਾਡੀ ਪਰਸਨੈਲਿਟੀ ਜਜਮੈਂਟ ਸਾਡਾ ਬਿਹੇਵੀਅਰ ਜਜਮੈਂਟ ਇਹ ਸਾਰਾ ਕੁਝ 1 ਸਾਲ ਚੱਲਦਾ ਰਿਹਾ ਵਿਦ ਜ਼ੂਮ ਮੀਟਿੰਗ ਆਨਲਾਈਨ ਕਲਾਸਿਸ ਸੀ ਉਸ ਤੋਂ ਬਾਅਦ ਵਿੱਚ ਅਸੀਂ ਫਾਈਨਲੀ ਦਿੱਲੀ ਪਹੁੰਚੇ 17th ਆਫ ਸੈਪਟੈਂਬਰ ਨੂੰ ਤੇ ਉੱਥੇ ਮੈਨੂੰ ਮੇਰੀ 1 ਸਾਲ ਦਾ ਮਿਹਨਤ ਦਾ ਅਵਾਰਡ ਮਿਲਿਆ ਮਿਸਿਸ ਪੰਜਾਬ ਜਿਹਦੇ ਵਿੱਚ ਮੈਂ ਆਪਣੀ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਐਂਡ ਆਫਟਰ 18th ਐਂਡ 19th ਨੂੰ ਸਾਡੇ ਟੈਲੈਂਟ ਰਾਉਂਡ ਚੱਲੇ ਤੇ 19th ਨਾਈਟ ਨੂੰ ਸਾਡਾ ਜਿਹੜਾ ਗ੍ਰੈਂਡ ਫਾਈਨਲ ਦਾ ਰਿਜ਼ਲਟ ਅਨਾਉਂਸ ਹੋਇਆ ਜਿਹਦੇ ਵਿੱਚ ਮੈਂ ਮਿਸਿਸ ਇੰਡੀਆ 2025 ਬਿਊਟੀ ਵਿਦ ਬ੍ਰੇਨ ਮੈਨੂੰ ਜਿਹੜਾ ਟਾਈਟਲ ਮਿਲਿਆ ਹਾਂ ਇੱਕ ਇੱਕ ਮੈਂ ਇੱਕ ਤੁਹਾਡੇ ਨਾਲ ਆਪਣਾ ਇੱਕ ਪਰਸਨਲ ਜਿਹੜੀ ਇੱਕ ਸਟਰਗਲ ਆ ਉਹ ਵੀ ਸ਼ੇਅਰ ਕਰਨਾ ਚਾਹਨੀ ਆ ਕਿ 2 ਮਹੀਨੇ ਮੇਰੇ ਕੰਪੀਟੀਸ਼ਨ ਨੂੰ ਸੀ ਤੇ ਮੇਰੀ ਆਈਜ਼ ਵਿੱਚ ਇਨਫੈਕਸ਼ਨ ਹੋ ਗਿਆ ਬਹੁਤ ਜ਼ਿਆਦਾ ਇਨਫੈਕਸ਼ਨ ਹੋਇਆ ਜਿਹਦੇ ਕਰਕੇ ਮੇਰੀ ਆਈਜ਼ ਦਾ ਆਪਰੇਸ਼ਨ ਇਮੀਡੀਏਟਲੀ ਹੀ ਕਰਵਾਣਾ ਪਿਆ ਔਰ ਡਾਕਟਰ ਨੇ ਕਿਹਾ ਸੀ ਕਿ ਇਹਦੀ ਰਿਕਵਰੀ ਨੂੰ 3 ਮੰਥ ਲੱਗਣਗੇ ਪਰ 2 ਮੰਥ ਬਾਅਦ ਹੀ ਮੇਰਾ ਕੰਪੀਟੀਸ਼ਨ ਸੀ ਗ੍ਰੈਂਡ ਫਿਨੈਲੇ ਸੀ ਤੇ ਮੈਂ ਆਪਣਾ ਟਰੀਟਮੈਂਟ ਇਨ ਬੀਟਵੀਨ ਛੱਡ ਕੇ ਮੈਂ ਆਪਣੀ ਪੇਜੈਂਟ ਲਈ ਚਲੀ ਗਈ ਆਪਣੀ ਕੰਪੀਟੀਸ਼ਨ ਲਈ ਚਲੀ ਗਈ ਔਰ ਅਜੇ ਮੇਰਾ ਪੈਂਡਿੰਗ ਹੈ ਟਰੀਟਮੈਂਟ ਔਰ ਮੈਂ ਬਸ ਅਜੀ ਅਸੀਂ ਉਥੋਂ ਕੰਪੀਟੀਸ਼ਨ ਕਰਕੇ ਵਾਪਸ ਆਏ ਹਾਂ ਤੇ ਹੁਣ ਮੈਂ ਆਫਟਰ 2-3 ਡੇਸ ਮੈਂ ਥੋੜਾ ਆਰਾਮ ਕਰਕੇ ਫਿਰ ਸੈਟਰਡੇ ਸੰਡੇ ਅਗੇਨ ਮੇਰੀ ਜਿਹੜੀ ਆਈਜ਼ਾ ਟ੍ਰੀਟਮੈਂਟ ਆ ਉਹ ਕੰਟੀਨਿਊ ਕਰਵਾਵਾਂਗੀ। ਮਰੇ ਦੇਸ਼ ਚੋਂ ਆਇਆ ਹੋਣੀਆਂ ਲੇਡੀਜ਼ ਉੱਤੇ ਕਿੰਨੀਆਂ ਔਰਤਾਂ ਸੀ ਔਰ ਕਿੰਨੀਆਂ ਨੰਨੂ ਕਾਲਾ ਸੀ ਤੁਹਾਡਾ? ਹਾਂਜੀ ਇਨੀਸ਼ੀਅਲੀ ਤਾਂ 5600 ਜਿਹੜੀਆਂ ਲੇਡੀਜ਼ ਸੀ ਉਹਨਾਂ ਨੇ ਰਜਿਸਟਰ ਕੀਤਾ ਸੀ। ਉਸ ਤੋਂ ਬਾਅਦ ਵਿੱਚ ਆਫਟਰ 1 ਇਅਰ ਸਾਰਾ ਜੋ ਵੀ ਸਾਡੀ ਅਸੈਸਮੈਂਟ ਹੋਈ 80 85 ਦੇ ਬਿਟਵੀਨ ਜਿਹੜੀਆਂ ਲੇਡੀਜ਼ ਸੀ ਉਹ ਫਾਈਨਲਿਸਟ ਆਈਆਂ। ਉਨਾ ਵਿੱਚੋਂ ਗਰੁੱਪ ਸੀ ਜੀਵਨ ਜੀ 2 ਜੀ 3 ਜਿਹਦੇ ਵਿੱਚ ਹਰ ਸਟੇਟ ਦੀ ਇੱਕ ਰਿਪਰੈਜ਼ੈਂਟੇਟਿਵ ਜਿਹੜੀ ਉਹਨਾਂ ਨੇ ਚੂਜ਼ ਕੀਤੀ ਤੇ ਫਾਈਨਲੀ ਫਿਰ ਉਹਨਾਂ ਨੇ ਆਫਟਰ ਸਟੇਟ ਰਿਪਰੈਜ਼ੈਂਟੇਟਿਵ ਅਵਾਰਡ ਉਸ ਤੋਂ ਬਾਅਦ ਵਿੱਚ ਫਾਈਨਲੀ ਜਿਹੜਾ ਸਾਡਾ ਗ੍ਰੈਂਡ ਫਾਈਨਲ ਸੀ ਜਿਹਦੇ ਵਿੱਚ ਅਸੀਂ ਮਿਸਿਸ ਇੰਡੀਆ ਦੇ ਟਾਈਟਲ ਮਿਲੇ ਔਰ ਉਹਦੇ ਵਿੱਚ ਮੈਨੂੰ ਮਿਸਿਸ ਇੰਡੀਆ 2025 ਬਿਊਟੀ ਵਿਦ ਬ੍ਰਿੰਦਾ ਟਾਈਟਲ ਮਿਲੇ ਹੁਣ ਕੀ ਯਮਰੱਖਿਆ ਓ ਕਿ ਕਿਹੜਾ ਕੰਪੀਟੀਸ਼ਨ ਜਾਣਾ ਪਾਰਟਿਸਿਪੇਟ ਕਰਨਾ ਔਰ ਕਿੰਨੀ ਤਿਆਰੀ ਚੱਲ ਰਹੀ ਹੈ हां जी देखो जे ਸਾਡਾ ਵਿਜ਼ਨ ਆ ਤੇ ਐਂਡ ਕੋਈ ਨਹੀਂ ਆ ਅਸੀਂ ਕਿਸੇ ਲੈਵਲ ਤੱਕ ਵੀ ਪਹੁੰਚ ਸਕਦੇ ਆ ਤੇ ਅੱਗੇ ਮੈਂ ਕੋਸ਼ਿਸ਼ ਕਰਾਂਗੀ ਤੁਹਾਡੇ ਸਾਰਿਆਂ ਦੀਆਂ ਬਲੇਸਿੰਗਸ ਦੇ ਨਾਲ ਔਰ ਆਪਣੇ ਇੰਸਟਾਗ੍ਰam ਫਾਲੋਅਰਸ ਜਿਨ੍ਹਾਂ ਨੇ ਮੈਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ ਉਹਨਾਂ ਦੇ ਸਦਕਾ ਹੀ ਮੈਂ ਅੱਜ ਥੋ ਤੱਕ ਪਹੁੰਚੀ ਆ ਔਰ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਅੱਗੇ ਮਿਸਿਸ ਯੂਨੀਵਰਸ ਜਾਂ ਮਿਸਿਸ ਏਸ਼ੀਆ ਜਾਂ ਮਿਸਿਸ ਵਰਲਡ ਇਹ ਬਹੁਤ ਸਾਰੇ ਕੰਪੀਟੀਸ਼ਨਸ ਨੇ ਉਹਨਾਂ ਵਿੱਚ ਰਜਿਸਟਰ ਕਰਾਂ ਤੇ ਇੱਕ ਸਾਲ ਬਾਅਦ ਫਿਰ ਅਸੀਂ ਇੱਥੇ ਮਿਲਾਂਗੇ ਔਰ ਮੈਂ ਕੁਛ ਨਾ ਕੁਛ ਤਾਂ ਆਪਣੇ ਇੰਡੀਆ ਦੇ ਪ੍ਰਾਈਡਲੀ ਜਰੂਰ ਉਥੋਂ ਵੀ ਲੈ ਕੇ ਆਵਾਂਗੀ ਬਹੁਤ ਵਧੀਆ ਫੀਲ ਹੋ ਰਿਹਾ ਜੀ ਅਸੀਂ ਸੋਚਿਆ ਨਹੀਂ ਸੀ ਕਿ ਐਡਾ ਵੱਡਾ ਖਿਤਾਬ ਮਿਲੇਗਾ ਬਟ ਇਹਨਾਂ ਦੀ ਮਿਹਨਤ ਹੈ ਮੈਂ ਸਾਥ ਦਿੱਤਾ ਨਾਲ ਪੂਰਾ ਤੇ 2 ਸਾਲ ਦੀ ਮਿਹਨਤ ਹੈ ਕਿ ਅੱਜ ਇਹ ਅਵਾਰਡ ਮਿਲਿਆ ਮੈਡਮ ਨੂੰ ਮਿਸਿਸ ਇੰਡੀਆ ਆਈਡੀਆ ਸਾਰੇ ਮੈਡਮ ਦੇ ਹੁੰਦੇ ਆ ਮੈਂ ਸਿਰਫ ਸ਼ੂਟ ਕਰਦਾ ਔਰ ਜੋ ਵੀ ਆਈਡੀਆ ਹੈ ਸੋਚਦੇ ਆ ਉਹਨੂੰ ਐਗਜ਼ੀਕਿਊਟ ਕਰਦੇ ਆ ਯਾ ਮਸਤ ਬਾਤ ਹੈ ਮਿਕਸਿੰਗ ਮਾਸਟਿੰਗ ਵੀ ਮੈਡਮ ਹੀ ਸਾਰਾ ਕੁਝ ਕਰਦੇ ਆ ਇਹਨਾਂ ਦਾ ਡੈਸ ਸੈਂਸ ਬਹੁਤ ਵਧੀਆ ਹੁੰਦੀ ਹੈ ਮੈਚ ਮੈਚਿੰਗ ਹੀ ਨਾਲ ਸਮਾਨ ਵੀ ਹੁੰਦਾ ਕਲਾਤਮਕ ਸਮਾਨ ਜਿਹਨੂੰ ਕਹਿੰਦੇ ਆ ਕਿੱਦਾਂ ਚੂਜ਼ ਕਰਦੇ ਹੋ ਸਾਰਾ ਉਹ ਸਾਰਾ ਮੈਡਮ ਦੇ ਆਈਡੀਆਜ਼ ਹੁੰਦੇ ਜੀ ਇਹ ਸੋਚਦੇ ਕਰਦੇ ਆ ਉਹਨਾਂ ਨੂੰ ਐਗਜ਼ੀਕਿਊਟ ਕਰਦੇ ਆ ਜੋ ਵੀ ਦਿਮਾਗ ਚ ਆਂਦੀ ਹੈ ਸੋਚ ਉਹਨੂੰ ਫਿਰ ਐਗਜ਼ੀਕਿਊਟ ਕਰਦੇ ਆ ਸਪੋਰਟ ਸ਼ੁਰੂ ਤੋਂ ਹੀ ਨਾਲ ਹੈ ਮੇਰੀ ਔਰ ਅੱਗੇ ਜਿਵੇਂ ਵੀ ਸੋਚਣਗੇ ਉਦੋਂ ਮੈਂ ਨਾਲ ਨਾਲ ਹੀ ਆਂ ਜੀ ਯੂਥ ਨੂੰ ਮੈਸੇਜ ਇਹੀ ਹੈ ਕਿ ਆ ਸਾਨੂੰ ਆਪਣੀਆਂ ਸੋਸ਼ਲ ਨਾਮ ਦੇ ਵਿੱਚ ਰਹਿ ਕੇ ترقی ਕਰਨੀ ਚਾਹੀਦੀ ਹੈ ਆਪਣੇ profession ਨੂੰ ਪੂਰਾ ਕਰਦੇ ਹੋਏ ਆਪਣੇ passion ਨੂੰ ਵੀ ਟਾਈਮ ਦੇਣਾ ਚਾਹੀਦਾ ਜਿਸ ਨਾਲ ਸਾਨੂੰ ਮਨ ਦੀ ਸ਼ਾਂਤੀ ਮਿਲਦੀ ਹੈ ਔਰ ਸਾਡੀ ਮੈਂਟਲ ਹੈਲਥ ਜਿਹੜੀ ਆ ਉਹ ਵਧੀਆ ਰਹਿੰਦੀ ਆ ਬਾਕੀ ਜਿੱਥੋਂ ਤੱਕ ਹਸਬੰਡ ਵਾਈਫ ਦਾ ਸਵਾਲ ਆ ਉਹ ਵੀ ਚਾਹੀ ਹੀ ਕਹਿਣਾ ਚਾਹਾਂ ਕਿ ਜੇ ਕੋਆਪਰੇਸ਼ਨ ਦੇ ਨਾਲ ਚੱਲੀਏ ਤਾਂ ਤਰਕੀਆਂ ਹੀ ਤਰਕੀਆਂ ਆ ਬੰਦਾ ਬਹੁਤ ਅੱਗੇ ਚਲਾ ਜਾਂਦਾ